ਅਸਲਾਮੁਅਲੈਕੁਮ। Darbar Sahib ਨੂੰ ਲੈ ਕੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ Darbar Sahib ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਖੈਰ, ਕੀ ਕੰਪਲੀਟ ਡਿਟੇਲ ਹੈ, ਵੀਡੀਓ ਦੇ ਵਿੱਚ ਜਾਣਦੇ ਹਾਂ, ਫਿਰ ਕਰਦੇ ਹਾਂ ਗੱਲਬਾਤ। ਗੋ।
ਸ੍ਰੀ Darbar Sahib ਦੀ ਢਹਿ ਢੇਰੀ ਹੋਇਆਂ ਦੀ ਵੀਡੀਓ A I ਰਾਹੀਂ ਬਣਾਈ ਗਈ ਏ। ਇਹ ਸਿੱਖ ਕੌਮ ਉੱਤੇ ਬਹੁਤ ਵੱਡਾ ਜਿਹੜਾ ਹਮਲਾ ਆ। ਜਿਨ੍ਹਾਂ ਲੋਕਾਂ ਨੇ ਵੀ ਇਹ ਵੀਡੀਓ ਪੇਸ਼ ਕੀਤੀ ਏ A I ਰਾਹੀਂ, ਉਹਨਾਂ ਦੀ ਇਹ ਮਨਸ਼ਾ ਪਤਾ ਲੱਗਦੀ ਹੈ ਕਿ ਉਹਨਾਂ ਦੇ ਮਨਾਂ ਦੇ ਵਿੱਚ ਸਿੱਖ ਕੌਮ ਪ੍ਰਤੀ ਕਿੰਨੀ ਈਰਖਾ ਆ, ਨਫ਼ਰਤ ਆ ਤੇ ਕਿੰਨੀ ਗੰਦੀ ਸੋਚ ਲੈ ਕੇ ਉਹ ਲੋਕ ਬੈਠੇ ਹੋਏ ਆ ਕਿ ਅੱਜ ਵੀ ਉਹ ਸ੍ਰੀ Darbar Sahib ਨੂੰ ਢਹਿ ਢੇਰੀ ਹੋਇਆ ਵੇਖਣਾ ਚਾਹੁੰਦੇ ਆ। A I ਰਾਹੀਂ ਜਿਹੜੀ ਵੀਡੀਓ ਬਣਾਈ ਗਈ ਹੈ, ਕਿਵੇਂ ਸ੍ਰੀ Darbar Sahib ਜੀ ਦੀ ਪਵਿੱਤਰ ਇਮਾਰਤ ਨੂੰ ਦੋ ਫਾੜ ਹੁੰਦੇ ਹੋਏ ਦਿਖਾਇਆ ਗਿਆ, ਕਿਵੇਂ ਢਹਿ ਢੇਰੀ ਹੁੰਦੇ ਦਿਖਾਇਆ ਗਿਆ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਅਤੇ ਅਨੇਕਾਂ ਸਿੰਘਾਂ ਨੂੰ ਸਰੋਵਰ ਦੇ ਵਿੱਚ ਡੁੱਬਦੇ ਹੋਏ ਦਿਖਾਇਆ ਗਿਆ। ਇਹ ਇੱਕ ਬੜੀ ਹੀ ਭੈੜੀ ਜਿਹੜੀ ਕਰਤੂਤ ਆ, ਉਹ ਕੀਤੀ ਗਈ ਏ। ਸਿੱਖ ਕੌਮ ਉੱਤੇ ਤਾਂ ਪਹਿਲਾਂ ਹੀ ਚਾਰੇ ਪਾਸਿਓਂ ਹਮਲੇ ਹੋ ਰਹੇ ਸਨ, ਪਰ ਹੁਣ A I ਰਾਹੀਂ ਵੀ ਸਿੱਖ ਕੌਮ ਉੱਤੇ, ਪੰਥ ਅਤੇ Punjab ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਉੱਤੇ ਤਾਂ ਪਹਿਲਾਂ ਹੀ ਚਾਰੇ ਪਾਸਿਓਂ ਹਮਲੇ ਹੋ ਰਹੇ ਸਨ, ਪਰ ਹੁਣ A I ਰਾਹੀਂ ਵੀ ਸਿੱਖ ਕੌਮ ਉੱਤੇ, ਪੰਥ ਅਤੇ Punjab ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਸ੍ਰੀ Darbar Sahib ਦੀ ਢਹਿ ਢੇਰੀ ਹੋਇਆਂ ਦੀ ਵੀਡੀਓ A I ਰਾਹੀਂ ਬਣਾਈ ਗਈ ਏ, ਇਹ ਸਿੱਖ ਕੌਮ ਉੱਤੇ ਬਹੁਤ ਵੱਡਾ ਜਿਹੜਾ ਹਮਲਾ ਆ, ਉਹ ਕੀਤਾ ਗਿਆ ਆ। ਸੋ ਜਿਨ੍ਹਾਂ ਲੋਕਾਂ ਨੇ ਵੀ ਇਹ ਵੀਡੀਓ ਪੇਸ਼ ਕੀਤੀ ਏ A I ਰਾਹੀਂ, ਉਹਨਾਂ ਦੀ ਇਹ ਮਨਸ਼ਾ ਪਤਾ ਲੱਗਦੀ ਹੈ ਕਿ ਉਹਨਾਂ ਦੇ ਮਨਾਂ ਦੇ ਵਿੱਚ ਸਿੱਖ ਕੌਮ ਪ੍ਰਤੀ ਕਿੰਨੀ ਈਰਖਾ ਆ, ਨਫ਼ਰਤ ਆ ਤੇ ਕਿੰਨੀ ਗੰਦੀ ਸੋਚ ਲੈ ਕੇ ਉਹ ਲੋਕ ਬੈਠੇ ਹੋਏ ਆ ਕਿ ਅੱਜ ਵੀ ਉਹ ਸ੍ਰੀ Darbar Sahib ਨੂੰ ਢਹਿ ਢੇਰੀ ਹੋਇਆ ਵੇਖਣਾ ਚਾਹੁੰਦੇ ਆ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਸ੍ਰੀ Darbar Sahib ਉੱਤੇ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ, ਹੈਲੀਕਾਪਟਰਾਂ ਦੇ ਨਾਲ ਹਮਲਾ ਕੀਤਾ ਸੀ। ਹਜ਼ਾਰਾਂ ਸਿੰਘਾਂ ਨੂੰ ਜਿਹੜਾ ਸ਼ਹੀਦ ਆ, ਉਹ ਕੀਤਾ ਗਿਆ। ਤੇ ਕੀ ਗੱਲ, ਹਾਲੇ ਵੀ ਸਿੱਖ ਵਿਰੋਧੀ ਲੋਕਾਂ ਦਾ ਢਿੱਡ ਨਹੀਂ ਭਰਿਆ? ਉਹ ਅੱਜ ਵੀ ਸ੍ਰੀ Darbar Sahib ਨੂੰ ਨੇਸਤੋ ਨਾਬੂਦ ਹੋਇਆ ਦੇਖਣਾ ਚਾਹੁੰਦੇ ਆ। ਸੋ A I ਰਾਹੀਂ ਜਿਹੜੀ ਵੀਡੀਓ ਬਣਾਈ ਗਈ ਹੈ, ਕਿਵੇਂ ਸ੍ਰੀ Darbar Sahib ਜੀ ਦੀ ਪਵਿੱਤਰ ਇਮਾਰਤ ਨੂੰ ਦੋ ਫਾੜ ਹੁੰਦੇ ਹੋਏ ਦਿਖਾਇਆ ਗਿਆ, ਕਿਵੇਂ ਢਹਿ ਢੇਰੀ ਹੁੰਦੇ ਦਿਖਾਇਆ ਗਿਆ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਅਤੇ ਅਨੇਕਾਂ ਸਿੰਘਾਂ ਨੂੰ ਸਰੋਵਰ ਦੇ ਵਿੱਚ ਡੁੱਬਦੇ ਹੋਏ ਦਿਖਾਇਆ ਗਿਆ। ਇਹ ਇੱਕ ਬੜੀ ਹੀ ਭੈੜੀ ਜਿਹੜੀ ਕਰਤੂਤ ਆ, ਉਹ ਕੀਤੀ ਗਈ ਏ। ਇਸ ਤੋਂ ਪਹਿਲਾਂ ਵੀ ਸਿੱਖ ਕੌਮ ਉੱਤੇ ਸਰੀਰਕ, ਸਿਧਾਂਤਕ, ਲੁਕਵੇਂ ਰੂਪ ਦੇ ਵਿੱਚ ਜਿਹੜੇ ਹਮਲੇ ਆ, ਉਹ ਹੋ ਚੁੱਕੇ ਆ ਤੇ ਹੁਣ A I ਰਾਹੀਂ ਵੀ ਲਗਾਤਾਰ ਸਿੱਖ ਕੌਮ ਉੱਤੇ ਜਿਹੜੇ ਬਾਦਸਤੂਰ ਹਮਲੇ ਆ, ਉਹ ਹੋ ਰਹੇ ਆ, ਪਰ ਸਿੱਖ ਕੌਮ ਇਹ ਬਰਦਾਸ਼ਤ ਨਹੀਂ ਕਰੇਗੀ।
ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਤੇ ਸ਼ਿਵ ਜੀ ਦੀ, ਯਿਸੂ ਮਸੀਹ ਦੀ ਜਿਹੜੀ ਵੀਡੀਓ ਆ ਉਹ ਦਿਖਾਈ ਗਈ ਸੀ। ਉਹ ਵੀ ਵੀਡੀਓ ਬਹੁਤ ਜ਼ਿਆਦਾ ਜਿਹੜੀ ਆ ਇਤਰਾਜ਼ਯੋਗ ਸੀ। ਸੋ ਜਿਹੜੇ ਵੀ ਲੋਕ ਇਹੋ ਜਿਹੀਆਂ ਭੈੜੀਆਂ ਹਰਕਤਾਂ ਕਰ ਰਹੇ ਆ, ਸੋ ਸਿੱਖ ਕੌਮ ਵੱਲੋਂ, ਖਾਲਸਾ ਪੰਥ ਵੱਲੋਂ ਅਸੀਂ ਉਹਨਾਂ ਨੂੰ ਤਾੜਨਾ ਕਰਦੇ ਹਾਂ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ। ਤੇ ਦੂਜੇ ਪਾਸੇ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਤਾਂ ਉਹਨਾਂ ਨੇ ਕਿਸੇ ਸਿੱਖ ਨੌਜਵਾਨ ਨੂੰ ਫੜਨਾ ਹੁੰਦਾ ਆ ਤਾਂ ਸਰਕਾਰ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਆ ਕਿ ਇਹ ਫੋਟੋ ਕਿੱਥੋਂ ਅਪਲੋਡ ਹੋਈ ਏ, ਵੀਡੀਓ ਕਿੱਥੋਂ ਅਪਲੋਡ ਹੋਈ ਏ, ਤੇ ਸਰਕਾਰ ਉਸੇ ਵੇਲੇ ਹੀ ਸਿੱਖਾਂ ਦੇ ਘਰਾਂ ਦੇ ਵਿੱਚ ਜਾ ਕੇ ਤੇ ਨੌਜਵਾਨਾਂ ਨੂੰ ਬੇਵਜ੍ਹਾ ਹੀ ਗ੍ਰਿਫਤਾਰ ਵੀ ਕਰ ਲੈਂਦੀ ਏ। ਸਰਕਾਰ ਨੇ ਜਦੋਂ ਕਿਸੇ ਬੰਦੇ ਨੂੰ ਫੜਨਾ ਹੁੰਦਾ ਆ ਤਾਂ ਥਾਈਲੈਂਡ ਤੋਂ ਵੀ ਜਾ ਕੇ ਗ੍ਰਿਫਤਾਰ ਕਰ ਲੈਂਦੀ ਏ, ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਲੈ ਆਉਂਦੀ ਏ, ਜਿਵੇਂ ਭਾਈ ਜਗਤਾਰ ਸਿੰਘ ਤਾਰਾ ਨੂੰ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਗਿਆ ਸੀ। ਪਰ ਇੱਥੇ ਜਿਹੜੇ ਲੋਕ ਸਿੱਖ ਕੌਮ ਉੱਤੇ ਹਮਲੇ ਕਰਦੇ ਪਏ ਆ, ਸਰਕਾਰ ਉਹਨਾਂ ਪ੍ਰਤੀ ਜਿਹੜੀ ਆ ਉਹ ਕਿਉਂ ਚੁੱਪ ਆ? ਸੋ ਕਿੱਥੇ ਆ ਕੇਂਦਰ ਸਰਕਾਰ ਜਾਂ Punjab ਸਰਕਾਰ ਨੇ ਜਿਹੜੇ ਇੱਥੇ ਸਾਈਬਰ ਸੈੱਲ ਬਣਾਏ ਹੋਏ ਆ? ਸੋ ਪਿਛਲੇ ਦਿਨਾਂ ਦੇ ਵਿੱਚ ਸ੍ਰੀ Darbar Sahib ਨੂੰ ਉਡਾਉਣ ਦੀਆਂ, ਬੰਬ ਨਾਲ ਉਡਾਉਣ ਦੀਆਂ ਧਮਕੀਆਂ ਤੱਕ ਵੀ ਜਿਹੜੀਆਂ ਆ ਉਹ ਮਿਲੀਆਂ ਸੀ, ਪਰ ਸਰਕਾਰ ਨੂੰ ਛੇਤੀ ਕਿਤੇ ਉਹ ਬੰਦੇ ਵੀ ਨਹੀਂ ਲੱਭਦੇ। ਤੇ ਜੇਕਰ ਬੰਦੇ ਲੱਭ ਵੀ ਜਾਂਦੇ ਆ ਤੇ ਸਰਕਾਰ ਉਹ ਸਿੱਖ ਕੌਮ ਨੂੰ, Punjab ਦੇ ਲੋਕਾਂ ਨੂੰ, ਸਿੱਖ ਸੰਗਤਾਂ ਨੂੰ ਦੱਸਦੇ ਹੀ ਨਹੀਂ ਆ ਕਿ ਉਹ ਲੋਕ ਕਿਹੜੇ ਸਨ, ਕਿੱਥੋਂ ਦੇ ਸਨ। ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਆ, ਵੀਡੀਓ ਜਿਹੜੀਆਂ ਆ ਉਹ ਲੁਕਾ ਦਿੱਤੀਆਂ ਜਾਂਦੀਆਂ ਆ। ਸੋ ਹੁਣ ਵੀ ਜੋ ਕੁਝ ਹੋ ਰਿਹਾ ਆ ਇਹਦੇ ਨਾਲ ਸਿੱਖ ਸੰਗਤਾਂ ਦੇ ਹਿਰਦੇ ਨੂੰ, ਦਿਲ ਨੂੰ ਬੜੀ ਭਾਰੀ ਜਿਹੜੀ ਸੱਟ ਆ ਉਹ ਵੱਜਦੀ ਪਈ ਆ। ਸੋ ਸਾਈਬਰ ਸੈੱਲ ਇਹਨਾਂ ਬੰਦਿਆਂ ਬਾਰੇ ਪਤਾ ਕਰੇ ਕਿ ਇਹ ਕੌਣ ਲੋਕ ਆ ਜੋ ਸਿੱਖ ਕੌਮ ਉੱਤੇ ਜਿਹੜੇ ਆ ਉਹ ਇਸ ਤਰ੍ਹਾਂ ਤਰ੍ਹਾਂ ਦੇ ਜਿਹੜੇ ਹਮਲੇ ਆ ਉਹ ਕਰ ਰਹੇ ਆ। ਸੋ ਇਹਨਾਂ ਲੋਕਾਂ ਦੀ ਜਿਹੜੀ ਪਛਾਣ ਆ ਉਹ ਹੋਣੀ ਚਾਹੀਦੀ ਆ ਤੇ ਇਹਨਾਂ ਨੂੰ ਇਸ ਹਰਕਤ ਤੋਂ ਜਿਹੜਾ ਆ ਉਹ ਰੋਕਿਆ ਜਾਣਾ ਚਾਹੀਦਾ ਆ। ਏ ਆਈ ਬਹੁਤ ਜ਼ਿਆਦਾ ਜਿਹੜੀ ਆ ਉਹ ਖਤਰਨਾਕ ਆ ਤੇ ਭਵਿੱਖ ਵਿੱਚ ਏ ਆਈ ਦੇ ਕਰਕੇ ਹੀ ਇੱਥੇ Punjab ਵਿੱਚ, ਭਾਰਤ ਵਿੱਚ ਜਿਹੜੇ ਦੰਗੇ ਆ ਉਹ ਵੀ ਹੋ ਸਕਦੇ ਆ ਤੇ ਹੋਰ ਵੱਡੇ ਜਿਹੜੇ ਨੁਕਸਾਨ ਆ ਉਹ ਵੀ ਹੋ ਸਕਦੇ ਆ। ਇਹਦੇ ਉੱਤੇ ਤੁਰੰਤ ਜਿਹੜੀ ਰੋਕ ਆ ਉਹ ਲੱਗਣੀ ਚਾਹੀਦੀ ਹੈ। ਸੋ ਪਿਛਲੇ ਦਿਨੀ ਇੱਕ ਪੱਤਰਕਾਰ ਨੇ, ਇੱਕ ਰਿਪੋਰਟਰ ਨੇ ਇੱਕ ਫਿਲਮ ਵੀ ਬਣਾਈ ਸੀ ਜਿਹਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਵਿਖਾਇਆ ਗਿਆ ਤੇ ਉਹ ਜਿਹੜਾ ਸਾਹਿਬਜ਼ਾਦਿਆਂ ਦਾ ਜਿਹੜਾ ਸਰੂਪ ਉਹਦੇ ਵਿੱਚ ਵਿਖਾਇਆ ਗਿਆ। ਸੋ ਉਹ ਵੀ ਬਹੁਤ ਜ਼ਿਆਦਾ ਸਿੱਖ ਕੌਮ ਨੂੰ ਠੇਸ ਪਹੁੰਚਾਉਣ ਵਾਲੀ ਜਿਹੜੀ ਆ ਉਹ ਗੱਲ ਸੀ ਤੇ ਉਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਸ਼ਹੀਦੀ ਸਰੂਪ ਸੀ, ਸੋ ਉਹ ਤਾਂ ਉਹਨਾਂ ਦੇ ਕੇਸ ਜਿਹੜੇ ਕਤਲ ਆ ਉਹ ਉਹਦੇ ਵਿੱਚ ਦਿਖਾਏ ਗਏ। ਸੋ ਕੌਮ ਇਹ ਜਿਹੜੀਆਂ ਗੱਲਾਂ ਆ ਉਹ ਬਰਦਾਸ਼ਤ ਨਹੀਂ ਕਰੇਗੀ।
ਏ ਆਈ ਰਾਹੀਂ ਸਾਡੇ ਸਿੱਖ ਗੁਰੂ ਸਾਹਿਬਾਨਾਂ ਦੇ ਉੱਤੇ, ਸਾਡੇ ਨਾਇਕਾਂ ਦੇ ਉੱਤੇ, ਜਿਹੜੇ ਸਾਡੇ ਕੌਮ ਦੇ ਵੱਡੇ ਕਿਰਦਾਰਾਂ ਦੇ ਉੱਤੇ ਜਿਹੜੇ ਹਮਲੇ ਆ ਉਹ ਹੋ ਰਹੇ ਆ। ਸੋ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਉਹ ਰੋਕਿਆ ਜਾਣਾ ਚਾਹੀਦਾ ਆ। ਸੋ ਜਿਸ ਤਰੀਕੇ ਦੇ ਨਾਲ ਜਿਹੜੀ Darbar Sahib ਦੀ ਜਿਹੜੀ ਵੀਡੀਓ ਆਈ ਆ, ਸੋ ਇਹ ਬਿਲਕੁਲ ਵੀ ਸਿੱਖ ਕੌਮ ਦੇ ਲਈ ਸਹਿਣਯੋਗ ਨਹੀਂ ਆ, ਕਿਉਂਕਿ ਸ੍ਰੀ Darbar Sahib ਸਿੱਖਾਂ ਦਾ ਦਿਲ ਆ, ਸ੍ਰੀ Darbar Sahib ਸਿੱਖਾਂ ਦੀ ਜਿੰਦ ਜਾਨ ਆ, ਸਾਡਾ ਕੇਂਦਰੀ ਸਥਾਨ ਆ, ਜਿੱਥੇ ਸਿੱਖ ਅਤੇ ਹੋਰ ਧਰਮਾਂ ਦੇ ਲੋਕ ਸ਼ਰਧਾ ਭਾਵਨਾ ਸਤਿਕਾਰ ਸਹਿਤ ਆ ਕੇ ਨਤਮਸਤਕ ਹੁੰਦੇ ਆ, ਦਾਤਾਂ ਮੰਗਦੇ ਆ। ਸੋ ਸ੍ਰੀ Darbar Sahib ਨੂੰ ਜਿਸ ਤਰੀਕੇ ਦੇ ਨਾਲ ਢਹਿ ਢੇਰੀ ਹੁੰਦਾ ਦਿਖਾਇਆ ਗਿਆ ਆ, ਸੋ ਇਹਦਾ ਮਤਲਬ ਇਹ ਇਹ ਆ ਕਿ ਜਿਹੜੀ ਇਹਦੇ ਪਿੱਛੇ ਗੰਦੀ ਸੋਚ ਆ, ਉਹ ਅੱਜ ਵੀ Darbar Sahib ਉੱਤੇ ਜਿਹੜੇ ਹਮਲੇ ਆ ਉਹ ਕਰਨਾ ਚਾਹੁੰਦੀ ਏ ਤੇ ਅੱਜ ਵੀ ਸਿੱਖ ਕੌਮ ਦੇ ਉੱਤੇ ਘੱਲੂਘਾਰਾ ਵਪਰਾਉਣਾ ਚਾਹੁੰਦੀ ਏ ਤੇ ਉਹੀ ਸੋਚ ਸਿੱਖ ਕੌਮ ਦੀ ਜਿਹੜੀ ਨਸਲਕੁਸ਼ੀ ਆ ਉਹ ਕਰਨਾ ਚਾਹੁੰਦੀ ਏ। ਪਰ ਇਹ ਲੋਕ ਆਪਣੀਆਂ ਹਰਕਤਾਂ ਤੋਂ ਜਿਹੜਾ ਬਾਜ਼ ਆ ਉਹ ਆ ਜਾਣ। ਜੇਕਰ ਇਹਨਾਂ ਲੋਕਾਂ ਦੇ ਬਾਰੇ ਖਾਲਸਾ ਪੰਥ ਨੂੰ ਪਤਾ ਲੱਗ ਗਿਆ ਤੇ ਫਿਰ ਖਾਲਸਾਈ ਪਰੰਪਰਾਵਾਂ ਅਨੁਸਾਰ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ। ਤੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਆ ਕਿ ਸਰਕਾਰ ਸਿੱਖ ਨੌਜਵਾਨਾਂ ਨੂੰ ਤਾਂ ਤੁਰੰਤ ਫੜ ਲੈਂਦੀ ਹੈ, ਜੇਕਰ ਸਰਕਾਰ ਦੇ ਵਿਰੁੱਧ ਕੋਈ ਪੋਸਟ ਪਾ ਦਿੱਤੀ ਜਾਵੇ, ਸਰਕਾਰ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਕਿਹੜੇ ਫੇਸਬੁੱਕ ਖਾਤੇ ਤੋਂ ਪਈ ਹੈ, ਕਿਹੜੇ Instagram ਖਾਤੇ ਤੋਂ ਪਈ ਹੈ ਜਾਂ ਟਵਿੱਟਰ ਤੋਂ ਪਈ ਹੈ, ਕਿਹੜਾ ਫੋਨ ਵਰਤਿਆ ਗਿਆ ਆ, ਕਿਹੜਾ ਫੋਨ ਫੋਨ ਨੰਬਰ ਵਰਤਿਆ ਗਿਆ ਆ ਤੇ ਕਿਹੜੇ ਸ਼ਹਿਰ ਤੋਂ ਆ। ਪਰ ਜਦੋਂ ਸਿੱਖਾਂ ਦੇ ਬਾਰੇ ਗੱਲ ਹੁੰਦੀ ਏ, ਜਿਵੇਂ ਪਿੱਛੇ ਜੇ ਧਮਕੀਆਂ ਆਈਆਂ, ਕਿੰਨੀਆਂ ਈਮੇਲਾਂ ਆਈਆਂ ਧਮਕੀਆਂ ਦੀਆਂ, ਪਰ ਸਰਕਾਰ ਨੂੰ ਉਹ ਜਿਹੜੇ ਬੰਦੇ ਆ ਉਹ ਛੇਤੀ ਕਿਤੇ ਲੱਭਦੇ ਹੀ ਨਹੀਂ, ਜਾਂ ਸਰਕਾਰ ਲੱਭਣਾ ਹੀ ਨਹੀਂ ਚਾਹੁੰਦੀ, ਜਾਂ ਸਰਕਾਰ ਇਸ ਸਾਰੀ ਗੱਲ ਨੂੰ ਜਿਹੜਾ ਆ ਉਹ ਦਬਾਉਣਾ ਚਾਹੁੰਦੀ ਏ। ਪਰ ਇਹ ਸਿੱਖ ਕੌਮ ਉੱਤੇ ਜੋ ਏ ਆਈ ਰਾਹੀਂ ਹਮਲੇ ਹੋ ਰਹੇ ਆ, ਇਹਨੂੰ ਤੁਰੰਤ ਜਿਹੜਾ ਆ ਉਹ ਸਰਕਾਰ ਰੋਕਣ ਦਾ ਜਿਹੜਾ ਯਤਨ ਆ ਉਹ ਕਰੇ, ਨਹੀਂ ਤਾਂ ਸਿੱਖ ਕੌਮ ਨੂੰ ਵੱਡਾ ਜਿਹੜਾ ਸੰਘਰਸ਼ ਆ ਉਹ ਫਿਰ ਛੇੜਨਾ ਪਏਗਾ। ਅਸੀਂ ਆਪਣੇ ਗੁਰੂ ਸਾਹਿਬਾਨਾਂ, ਅਸੀਂ ਆਪਣੇ ਯੋਧਿਆਂ ਅਤੇ ਸ਼ਹੀਦਾਂ ਦੀ ਜਿਹੜੀ ਏ ਆਈ ਰਾਹੀਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਦੇ ਸਰੂਪ ਨੂੰ ਜਿਹੜਾ ਵਿਗਾੜਿਆ ਜਾ ਰਿਹਾ ਹੈ ਜਾਂ ਹੋਰ ਹਰਕਤਾਂ ਜਿਹੜੀਆਂ ਆ ਉਹ ਕੀਤੀਆਂ ਜਾ ਰਹੀਆਂ ਆ ਏ ਆਈ ਰਾਹੀਂ, ਸੋ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਦੇਖਣ ਤੋਂ ਬਾਅਦ ਮੈਂ ਇਹ ਕਹਾਂਗਾ, ਸਿੱਖ ਸਰਦਾਰ ਕਦੇ ਵੀ ਕਿਸੇ ਦੂਸਰੇ ਧਰਮ ਦੇ ਖਿਲਾਫ ਬੁਰਾ ਨਹੀਂ ਬੋਲਦੇ, ਫਿਰ ਵੀ ਸਿੱਖਾਂ ਸਰਦਾਰਾਂ ਦਾ ਦਿਲ ਬਾਰ-ਬਾਰ ਦੁਖਾਇਆ ਜਾ ਰਿਹਾ ਹੈ। ਪਿਛਲੇ ਦਿਨੋਂ ਹੀ ਇੱਕ ਮੁੱਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਸੀ ਕਿ Darbar Sahib ਦੇ ਉੱਤੇ ਹਮਲੇ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ। ਉਹ ਧਮਕੀਆਂ ਨੂੰ ਬੜੀ ਮੁਸ਼ਕਲ ਦੇ ਨਾਲ ਰੋਕਿਆ ਗਿਆ ਹੈ ਤੇ ਹੁਣ ਏ ਆਈ ਦੇ ਨਾਲ ਸਿੱਖਾਂ ਸਰਦਾਰਾਂ ਦਾ ਦਿਲ ਦੁਖਾਇਆ ਜਾ ਰਿਹਾ ਹੈ। ਵੀਡੀਓ ਦੇ ਵਿੱਚ ਆਪ ਜੀ ਨੇ ਦੇਖਿਆ ਹੈ ਕਿ Darbar Sahib ਦੇ ਚਾਰੋਂ ਤਰਫ ਪਾਣੀ ਹੈ ਔਰ ਸਿੱਖ ਸਰਦਾਰ ਜਿਹੜੇ ਨੇ Darbar Sahib ਦੇ ਵਿੱਚ ਜਿਹੜੇ ਮੌਜੂਦ ਸੀ, ਉਹ ਉਸ ਪਾਣੀ ਦੇ ਵਿੱਚ ਰੁੜ੍ਹ ਰਹੇ ਨੇ ਔਰ Darbar Sahib ਜਿਹੜਾ ਹੈ ਉਹ ਪਾਣੀ ਦੇ ਵਿੱਚ ਢਹਿ ਢੇਰੀ ਹੋ ਰਿਹਾ ਹੈ। ਬਹੁਤ ਹੀ ਦੁੱਖ ਵਾਲੀ ਗੱਲ ਹੈ। ਇਹ ਬਹੁਤ ਹੀ ਘਟੀਆ ਲੋਕ ਨੇ ਜਿਹੜੇ ਸਿੱਖਾਂ ਸਰਦਾਰਾਂ ਨੂੰ ਬਾਰ-ਬਾਰ ਟਾਰਗੇਟ ਕਰਨ ਦੇ ਨੇ। ਬਾਕੀ ਵੀਡੀਓ ਦੇਖ ਕੇ ਜੈਨੂਇਨ ਗੱਲ ਹੈ, ਬਹੁਤ ਜ਼ਿਆਦਾ ਦੁੱਖ ਹੋਇਆ ਹੈ ਵੀਡੀਓ ਦੇਖ ਕੇ। ਆਪ ਜੀ ਦੀ ਕੀ ਰਾਏ ਹੈ, ਆਪ ਜੀ ਨੇ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸਣਾ ਹੈ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।